America ਦੀ ਧਰਤੀ ਅਚਾਨਕ ਭਾਰਤੀ ਵਿਦਿਆਰਥੀਆਂ ਦੇ ਵਾਸਤੇ ਕਾਲ ਸਾਬਤ ਹੁੰਦੀ ਪਈ ਹੈ, ਜਦਕਿ ਜੇ ਗੱਲ ਕਰੀਏ ਤਾਂ America ਇੱਕ ਇਹੋ ਜਿਹਾ ਸਥਾਨ ਹੈ ਕੈਨੇਡਾ ਤੋਂ ਬਾਅਦ ਜਿੱਥੇ ਭਾਰਤੀ ਜਾਣਾ ਉਚੇਚੇ ਤੌਰ ਦੇ ਉੱਤੇ ਉਚਿਤ ਸਮਝਦੇ ਨੇ। ਖੈਰ, ਜੇ ਗੱਲ ਕਰੀਏ ਇਸ ਮਾਮਲੇ ਦੀ ਤੇ ਇੱਕ ਭਾਰਤੀ ਵਿਦਿਆਰਥੀ ਦਾ ਕਤਲ ਕਰ ਦਿੱਤਾ ਗਿਆ। Purdue University ਦੇ ਵਿੱਚ ਡਾਕਟਰੇਟ ਦੀ ਪੜ੍ਹਾਈ ਕਰਨ ਵਾਲਾ Sameeer Kamanth ਨਾਂ ਦਾ ਜਿਹੜਾ ਨੌਜਵਾਨ ਹੈ, ਇਸ ਦਾ ਕਤਲ ਕਰ ਦਿੱਤਾ ਗਿਆ। ਇਸ ਦੀ ਲਾਸ਼ ਜਿਹੜੀ ਹੈ ਉਹ ਪੁਲਿਸ ਨੂੰ ਬਰਾਮਦ ਹੁੰਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮੈਡੀਕਲ ਇੰਜੀਨੀਅਰਿੰਗ ਦੇ ਵਿੱਚ ਡਾਕਟਰੇਟ ਦੀ ਪੜ੍ਹਾਈ ਕਰ ਰਿਹਾ ਸੀ, ਜਿਸ ਦੀ ਲਾਸ਼ ਹੁਣ ਪੁਲਿਸ ਨੂੰ ਬਰਾਮਦ ਹੋਈ ਹੈ। ਆਖਿਰਕਾਰ ਪੁਲਿਸ ਦੇ ਹੱਥ ਲਾਸ਼ ਲੱਗ ਗਈ ਹੈ। ਪਰ ਦੂਜੇ ਪਾਸੇ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਸ਼ਿਕਾਗੋ ਦਾ, ਜਿੱਥੇ ਸ਼ਿਕਾਗੋ ਦਾ ਇੱਕ I T ਵਿਦਿਆਰਥੀ ਜਿਹੜਾ ਹੈਗਾ ਆ, ਉਸ ਦੇ ਨਾਲ ਗੰਭੀਰ ਰੂਪ ਦੇ ਵਿੱਚ ਕੁੱਟਮਾਰ ਕੀਤੀ ਗਈ ਹੈ ਤੇ ਇਹ ਕੁੱਟਮਾਰ ਵੀ ਜਿਹੜੀ ਆ ਉਹ ਸੀਸੀਟੀਵੀ ਦੇ ਵਿੱਚ ਰਿਕਾਰਡ ਹੋ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ America ਦੇ ਉੱਤੇ ਕਿਤੇ ਨਾ ਕਿਤੇ ਸਵਾਲ ਖੜੇ ਹੋਣ ਲੱਗ ਗਏ ਨੇ। ਭਾਰਤੀ ਵਿਦਿਆਰਥੀਆਂ ਦੇ ਉੱਤੇ ਸ਼ਰੇਆਮ ਹਮਲਾ ਹੋ ਰਿਹਾ ਹੈ, ਇੱਕ ਦੀ ਮੌਤ ਹੋ ਗਈ ਹੈ ਜਦਕਿ ਦੂਜੇ ਦੇ ਨਾਲ ਗੰਭੀਰ ਰੂਪ ਦੇ ਵਿੱਚ ਕੁੱਟਮਾਰ ਕੀਤੀ ਗਈ ਹੈ। Purdue University ਜਿਹੜੀ ਹੈ ਇੰਡੀਆਨਾ ਦੇ ਵਿੱਚ, ਉੱਥੇ Sameer Kamanth ਜਿਹੜਾ ਹੈ ਉਹ ਆਪਣੀ ਡਿਗਰੀ ਪੂਰੀ ਕਰਦਾ ਪਿਆ ਸੀ, ਆਪਣੀ ਡਾਕਟਰੇਟ ਡਾਕਟਰੇਟ ਦੀ ਡਿਗਰੀ ਪੂਰੀ ਕਰਦਾ ਪਿਆ ਸੀ, ਜਿਸ ਦੀ ਲਾਸ਼ ਬਰਾਮਦ ਹੋਈ ਹੈ। ਅਚਨਚੇਤ ਕਤਲ ਦੀ ਖਬਰ ਸਾਹਮਣੇ ਆਉਂਦੀ ਹੈ ਔਰ ਉਸ ਦੀ ਲਾਸ਼ ਆਖਰਕਾਰ ਪੁਲਿਸ ਨੂੰ ਬਰਾਮਦ ਹੁੰਦੀ ਹੈ, ਜਦਕਿ ਦੂਜੇ ਪਾਸੇ ਸ਼ਿਕਾਗੋ ਦੇ ਵਿੱਚ ਵੀ ਇੱਕ I T ਵਿਦਿਆਰਥੀ ਜਿਹੜਾ ਭਾਰਤੀ ਮੂਲ ਦਾ ਹੈ, ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਔਰ ਬੜੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਖੂਨੋ ਖੂਨ ਉਹ ਹੋਇਆ ਕੈਮਰੇ ਦੇ ਵਿੱਚ ਵੀ ਨਜ਼ਰ ਆ ਰਿਹਾ ਆ ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਸੀਸੀਟੀਵੀ ਜਿਹੜੀ ਹੈ ਉਹ ਸਾਹਮਣੇ ਆ ਜਾਂਦੀ ਹੈ। ਸੀਸੀਟੀਵੀ ਦੇ ਵਿੱਚ ਵੀ ਇਹ ਹਮਲਾ ਹੁੰਦਾ ਨਜ਼ਰ ਆ ਰਿਹਾ ਹੁੰਦਾ। ਜੇ ਗੱਲ ਕਰੀਏ ਸ਼ਿਕਾਗੋ ਦੀ ਤੇ ਸ਼ਿਕਾਗੋ ਦੇ ਵਿੱਚ ਸੈਯਦ ਮਜ਼ਾਹਰ ਅਲੀ ਖਾਨ ਨਾਮ ਦੇ ਇੱਕ ਨੌਜਵਾਨ ਦੀ ਕੁੱਟਮਾਰ ਹੋਈ ਹੈ। ਤੇਈ ਸਾਲ ਦਾ ਇਹ ਨੌਜਵਾਨ ਹੈਗਾ। ਤਿੰਨ ਵਿਅਕਤੀਆਂ ਨੇ ਇਸ ਦੀ ਕੁੱਟਮਾਰ ਕੀਤੀ ਹੈ ਔਰ ਬੜੀ ਬੇਰਹਿਮੀ ਦੇ ਨਾਲ ਇਸ ਨੂੰ ਕੁੱਟਿਆ, ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਵਿਅਕਤੀ ਭਾਰਤ ਦੇ ਹੈਦਰਾਬਾਦ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਔਰ ਹੈਦਰਾਬਾਦ ਦੇ ਵਿੱਚ ਇਸ ਦੀ ਪਤਨੀ ਤੇ ਦੋ ਨਵਜਾਤ ਬੱਚੇ ਇਸ ਦੇ ਇਸ ਦੀ ਪਤਨੀ ਨਾਲ ਰਹਿੰਦੇ ਨੇ। ਖੈਰ, ਇਸ ਦੀ ਪਤਨੀ ਨੇ ਐਸ ਜੈ ਸ਼ੰਕਰ ਨੂੰ ਇਹ ਅਪੀਲ ਕੀਤੀ ਹੈ ਕਿ ਉਸ ਨੂੰ ਉਸ ਦੇ ਪਤੀ ਦੇ ਕੋਲ ਜਾਣ ਦੇ ਲਈ ਮਦਦ ਕੀਤੀ ਜਾਵੇ, ਉਸ ਨੂੰ ਉਸ ਦੇ ਪਤੀ ਕੋਲ ਪਹੁੰਚਾਇਆ ਜਾਵੇ ਤਾਂ ਕਿ ਉੱਥੇ ਜਾ ਕੇ ਉਸ ਦਾ ਧਿਆਨ ਰੱਖ ਸਕੇ। ਹਾਲਾਂਕਿ ਦੂਜੇ ਪਾਸੇ ਜੇ ਗੱਲ ਕਰੀਏ ਤਾਂ America ਦੇ ਵਿੱਚ ਇਹੋ ਜਿਹੇ ਵਾਰਦਾਤ ਜਿਹੜੇ ਨੇ ਉਹ ਵੱਧਦੇ ਜਾ ਰਹੇ ਨੇ, ਇਹੋ ਜਿਹੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ ਜਿਸ ਦੇ ਵਿੱਚ ਭਾਰਤੀ ਮੂਲ ਦੇ ਨੌਜਵਾਨਾਂ ਨੂੰ ਹੁਣ ਸ਼ਿਕਾਰ ਬਣਾਇਆ ਜਾ ਰਿਹਾ। ਜਿਹੜੇ ਉੱਚ ਸਿੱਖਿਆ ਹਾਸਲ ਕਰਨ ਦੇ ਵਾਸਤੇ America ਗਏ ਸਨ, ਉੱਥੇ ਜਾ ਕੇ ਪੜ੍ਹਾਈ ਕਰ ਰਹੇ ਸਨ, ਉਹਨਾਂ ਨੂੰ ਹੁਣ America ਦੀ ਧਰਤੀ ਦੇ ਉੱਤੇ ਸ਼ਿਕਾਰ ਬਣਾਇਆ ਜਾ ਰਿਹਾ। ਹਾਲਾਂਕਿ ਪੁਲਿਸ ਦਾ ਇਹ ਦਾਅਵਾ ਆ ਕਿ ਜਲਦ ਤੋਂ ਜਲਦ ਇਸ ਉੱਤੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੀ ਸ਼ਿਕਾਗੋ ਵਾਲੀ ਘਟਨਾ ਹੈ ਉਸ ਵਿੱਚ ਸੀਸੀਟੀਵੀ ਦੇ ਵਿੱਚ ਤਸਵੀਰਾਂ ਸਾਹਮਣੇ ਆ ਗਈਆਂ ਨੇ, ਜਦਕਿ ਦੂਜੇ ਪਾਸੇ ਇੰਡੀਆਨਾ Purdue University ਦੇ ਵਿੱਚ Sameer Kamanth ਨਾਂ ਦਾ ਜਿਹੜਾ ਨੌਜਵਾਨ ਹੈ ਉਸ ਦੀ ਲਾਸ਼ ਬਰਾਮਦ ਕਰ ਲਈ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ, ਇਹਨਾਂ ਦੋਵਾਂ ਮਾਮਲਿਆਂ ਨੂੰ ਲੈ ਕੇ ਲਗਾਤਾਰ ਪੁਲਿਸ ਜਿਹੜੀ ਹੈ ਉਹ ਲੱਗੀ ਹੋਈ ਹੈ। ਇੰਡੀਆਨਾ ਦੀ ਤੇ ਸ਼ਿਕਾਗੋ ਦੀ ਪੁਲਿਸ ਜਿਹੜੀ ਹੈ ਇਹਨਾਂ ਮਸਲਿਆਂ ਨੂੰ ਹੱਲ ਕਰਨ ਦੇ ਵਾਸਤੇ ਲਗਾਤਾਰ ਜ਼ੋਰ ਲਾਉਂਦੀ ਪਈ ਹੈ, ਪਰ ਦੂਜੇ ਪਾਸੇ ਸਵਾਲ ਖੜੇ ਹੋ ਰਹੇ ਨੇ ਕਿ ਲਗਾਤਾਰ ਭਾਰਤੀ ਮੂਲ ਦੇ ਵਿਦਿਆਰਥੀਆਂ ਨੂੰ ਸ਼ਿਕਾਰ ਬਣਾਉਣ ਵਾਲੇ ਵਿਅਕਤੀ ਹੈ ਕੌਣ? ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਪੁਲਿਸ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਦਾਅਵੇ ਕੀਤੇ ਜਾ ਸਕਦੇ ਨੇ, ਵੱਡੇ ਖੁਲਾਸੇ ਕੀਤੇ ਜਾ ਸਕਦੇ ਨੇ। ਜੋ ਵੀ ਹੋਏਗਾ ਉਦੋਂ ਤੱਕ ਦੱਸਦੇ ਰਵਾਂਗੇ ਤੇ ਬਣੇ ਰਹੋ Oneindia Punjabi ਤੇ।
Subscribe to One India channel and never miss an update.